ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਣ ਬੁੱਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਖੋਜਤ ਖੋਜਤ ਖੋਜ ਵਿਚਾਰਿਓ, ਰਾਮ ਨਾਮ ਤਤ ਸਾਰਾ। ਕਿਲ ਬਿਖ ਕਾਟੀ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਹਰ ਰਸ ਪੀਵੋ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ। ਸਾਧੂ ਅੰਮ੍ਰਿਤ ਬਾਣੀ।
ਰਹਾਉ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਸ਼ਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਕਰਨ ਕਾਰਣ ਸਮਰੱਥ ਸੁਆਮੀ, ਜਾਤੇ ਬਿਰਥਾ ਨ ਕੋਈ। ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 611 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਤਤ ਕਹਿੰਦੇ ਆ ਉਹ ਵਸਤੂ ਨੂੰ ਜਿਹੜੀ ਕਿਸੇ ਦੇ ਵਿੱਚੋਂ ਕੱਢੀ ਜਾਂਦੀ ਹੈ, ਜਿਵੇਂ ਦੁੱਧ ਦੇ ਤੱਤ ਸਾਰ ਹੈ, ਉਹ ਹੈ ਘਿਓ। ਇੱਥੇ ਗੁਰੂ ਸਾਹਿਬ ਕਹਿੰਦੇ ਆ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਉਹ ਤੱਤ ਸਾਰ ਹੈ ਅਸਲ ਦੇ ਵਿੱਚ। ਕਹਿੰਦੇ ਇਹਨੂੰ ਖੋਜ ਖੋਜ ਕੇ ਇਹ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਪਾਉਣਾ ਅਸੀਂ ਨੇ। ਲੋਕੀ ਜੰਗਲਾਂ 'ਚ ਜਾਂਦੇ ਆ, ਪਰ ਗੁਰੂ ਸਾਹਿਬ ਕਹਿੰਦੇ ਘਰ ਬੈਠੇ ਗੁਰੂ ਧਿਆਇਓ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਦਿਲ ਨੂੰ ਖੋਜਦਾ ਰਹਿ, ਖੋਜਦਾ ਰਹਿ, ਉਹਦੇ ਵਿੱਚੋਂ ਹੀ ਤੁਹਾਨੂੰ ਪਰਮਾਤਮਾ ਪ੍ਰਗਟ ਹੋ ਜਾਣਾ, ਮਿਲ ਜਾਣਾ। ਖੋਜਤ ਖੋਜਤ ਖੋਜ ਵਿਚਾਰਿਓ, ਕਹਿੰਦੇ ਖੋਜ ਕਰਦੇ ਰਹੋ, ਖੋਜ ਕਰਦੇ ਰਹੋ, ਉਹਦੀ ਵਿਚਾਰ ਕਰਦੇ ਰਹੋ, ਇੱਕ ਨਾ ਇੱਕ ਦਿਨ ਐਸਾ ਹੋਣਾ RAM ਨਾਮ ਤਤ ਸਾਰਾ। ਜਿਹੜਾ ਪਰਮਾਤਮਾ ਦਾ ਨਾਮ ਹੈ, ਜਿਹੜਾ ਤਤ ਸਾਰ ਹੈ, ਉਹ ਮਿਲ ਜਾਣਾ ਕਹਿੰਦੇ ਤੁਹਾਨੂੰ। ਜਦੋਂ ਉਹ ਨਾਮ ਸਾਨੂੰ ਮਿਲ ਗਿਆ, ਫਿਰ ਹੋਣਾ ਕੀ ਹੈ ਜੀ? ਕਿਲਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਕਿਲਬਿਖ ਕਹਿੰਦੇ ਆ ਜਿਹੜੇ ਸਾਨੂੰ ਰੋਗ ਲੱਗ ਰਹੇ ਆ, ਕਿਲਬਿਖ ਕਾਟੇ ਕਹਿੰਦੇ ਉਹਨਾਂ ਨੂੰ ਸਾਰਿਆਂ ਨੂੰ ਕੱਟ ਦੇਣਾ। ਕਿੰਨੇ ਟਾਈਮ 'ਚ? ਨਿਮਖ ਅਰਾਧਿਆ। ਨਿਮਖ ਹੁੰਦਾ ਅੱਖ ਝਮਕਣ ਦਾ ਸਮਾਂ। ਇੱਕ ਅੱਖ ਦੇ ਫੋਰ ਨੂੰ ਕਹਿੰਦੇ ਆ, ਅੱਖ ਝਮਕਣ ਦੇ ਸਮੇਂ ਨੂੰ ਥੋੜਾ ਜਿਹਾ ਸਮਾਂ ਲੱਗਦਾ ਹੈ। ਕਹਿੰਦੇ ਜਦੋਂ ਤੁਹਾਨੂੰ ਪਰਮਾਤਮਾ ਮਿਲ ਗਿਆ ਨਾ, ਕਹਿੰਦੇ ਤੁਹਾਡੇ ਜਿੰਨੇ ਵੀ ਦੁੱਖ ਨੇ, ਕਲੇਸ਼ ਨੇ, ਝੋਰੇ ਨੇ, ਸਾਰੇ ਖਤਮ ਹੋ ਜਾਣਗੇ। ਕਿਲਬਿਖ ਕਾਟੇ ਨਿਮਖ ਅਰਾਧਿਆ, ਉਹਨੂੰ ਨਿਮਖ ਮਾਤਰ ਅਰਾਧਣਾ ਪੈਣਾ। ਗੁਰਮੁਖ ਪਾਰ ਉਤਾਰਾ। ਨਿਮਖ ਕਿੰਨਾ ਕੁ ਹੁੰਦਾ? ਜਿਵੇਂ ਗੁਰੂ ਸਾਹਿਬ ਕਹਿੰਦੇ ਆ ਜਿਆਦੇ ਬਾਣੀ ਨਾਲੋਂ ਕਹਿੰਦੇ ਥੋੜੀ ਪੜ੍ਹ ਲਓ ਚਾਹੇ, ਪਰ ਕਹਿੰਦੇ ਉਹਦੇ ਤੇ ਅਮਲ ਕਰ ਲਿਓ। ਕੀ ਕਹਿੰਦੇ ਆ ਗੁਰੂ ਸਾਹਿਬ? ਕਿਨਕਾ ਏਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਨੀ ਨਾਵੈ। ਕਹਿੰਦੇ ਕਿਣਕਾ ਮਾਤਰ ਪੜ੍ਹ ਲਿਓ, ਉਹਦੇ ਤੇ ਅਮਲ ਕਰ ਲਿਓ। ਜਿਆਦੇ ਪੜ੍ਹਨ ਨਾਲੋਂ ਥੋੜਾ ਪੜ੍ਹ ਲਿਓ, ਪਰ ਅਮਲ ਕਰ ਲਿਓ। ਕਹਿੰਦੇ ਜੇ ਹੁਣ ਪੜ੍ਹ ਕੇ ਬੰਦੇ ਨੇ ਉਹਦੇ ਤੇ ਅਮਲ ਹੀ ਨਹੀਂ ਕੀਤਾ, ਕਹਿੰਦੇ ਕੀ ਫਾਇਦਾ ਫਿਰ ਇੰਨੀਆਂ ਕਿਤਾਬਾਂ ਪੜ੍ਹਨ ਦਾ ਵੀ। ਨਿਮਖ ਅਰਾਧਿਆ ਗੁਰਮੁਖ ਪਾਰ ਉਤਾਰਾ, ਕਹਿੰਦੇ ਤੇਰਾ ਇਸ ਭਵ ਸਾਗਰ ਤੋਂ ਪਾਰ ਉਤਾਰਾ ਹੋ ਜਾਣਾ। ਹਰ ਰਸ ਪੀਵੋ ਪੁਰਖ ਗਿਆਨੀ, ਕਹਿੰਦੇ ਜਿਹੜਾ ਉਹ ਪਰਮਾਤਮਾ ਦਾ ਨਾਮ ਰਸ ਹੈ ਨਾ, ਕਹਿੰਦੇ ਉਹਨੂੰ ਪੀਵੋ, ਫਿਰ ਪੁਰਖ ਗਿਆਨੀ ਬਣ ਜਾਓਗੇ।
ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਆ ਜਿਹੜੀ ਬਾਣੀ ਹੈ ਨਾ, ਸਾਧੂ ਦਾ ਭਾਵ ਹੁੰਦਾ ਗੁਰੂ, ਇਹ ਗੁਰੂਆਂ ਦੀ ਬਾਣੀ ਹੈ। ਇਹਨੂੰ ਜਦੋਂ ਅਸੀਂ ਸੁਣਦੇ ਆ, ਸੁਣ ਸੁਣ ਮਹਾ ਤ੍ਰਿਪਤ, ਇੱਕ ਤਾਂ ਹੁੰਦਾ ਤ੍ਰਿਪਤ, ਜੇ ਸਾਨੂੰ ਪਾਣੀ ਦੀ ਪਿਆਸ ਲੱਗ ਰਹੀ ਹੈ ਨਾ, ਪਾਣੀ ਪੀ ਲਿਆ ਬੰਦਾ ਕਹਿੰਦਾ ਤ੍ਰਿਪਤ ਹੋ ਗਿਆ, ਪਰ ਉਹ 2 ਘੰਟਿਆਂ ਬਾਅਦ ਦੁਬਾਰੇ ਫੇਰ ਪਿਆਸ ਲੱਗਣੀ ਹੈ। ਜੇ ਪ੍ਰਸ਼ਾਦਾ ਛਕਿਆ ਬੰਦਾ ਕਹਿੰਦਾ ਮੈਂ ਤੇ ਹੁਣ ਤ੍ਰਿਪਤ ਹੋ ਗਿਆ, ਹੁਣ ਨਹੀਂ ਕੁਝ ਖਾਣਾ, 2 ਘੰਟਿਆਂ ਬਾਅਦ ਫੇਰ ਲੋੜ ਪੈਣੀ ਹੈ। ਪਰ ਜੇ ਨਾਮ ਮਿਲ ਗਿਆ ਨਾ, ਜਿਹੜਾ ਮਹਾ ਤ੍ਰਿਪਤ ਹੈ, ਜਿਹੜਾ ਇੱਕ ਵਾਰੀ ਨਾਮ ਮਿਲ ਗਿਆ, ਮੁੜ ਕੇ ਫਿਰ ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ। ਇੰਨਾ ਅੰਦਰੋਂ ਬੰਦਾ ਰੱਜ ਜਾਣਾ ਕਿ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਣੀ। ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਮਨ ਰੱਜ ਜਾਣਾ, ਸਾਧੂ ਅੰਮ੍ਰਿਤ ਬਾਣੀ। ਆਹ ਗੁਰੂਆਂ ਦੀ ਬਾਣੀ ਜਿਹੜੀ ਹੈ ਨਾ, ਇਹ ਅੰਮ੍ਰਿਤ ਬਾਣੀ ਹੈ, ਸਾਡੇ ਜੀਵਨ ਨੂੰ ਉੱਚਾ ਚੁੱਕ ਦਿੰਦੀ ਹੈ। ਇਹਨੂੰ ਪੜ੍ਹੋ, ਇਹਨੂੰ ਸੁਣੋ, ਇਹਦੇ ਤੇ ਅਮਲ ਕਰੋ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ ਤੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁੱਖਾਂ ਕਾ ਦਾਤਾ। ਮੁਕਤ ਹੁੰਦਾ ਕਿ ਜਦੋਂ ਸਾਨੂੰ ਉਹ ਤ੍ਰਿਪਤੀ ਮਿਲ ਗਈ ਨਾ, ਕਹਿੰਦੇ ਇਨਸਾਨ ਮਾਇਆ ਦੇ ਬੰਧਨਾਂ ਚੋਂ ਮੁਕਤ ਹੋ ਜਾਂਦਾ। ਭੁਗਤ ਹੁੰਦਾ ਰੱਜ ਜਾਣਾ ਕਿ ਮੈਂ ਹੁਣ ਕਿਸੇ ਚੀਜ਼ ਦੀ ਮੈਨੂੰ ਲੋੜ ਨਹੀਂ, ਮੈਂ ਤੇ ਰੱਜ ਗਿਆ। ਜੁਗਤ ਹੁੰਦਾ ਕੋਈ ਸਾਧਨਾ ਕਰਨੀ, ਕੋਈ ਜੁਗਤੀ ਕਰਨੀ। ਮੁਕਤ ਭੁਗਤ ਜੁਗਤ ਸੱਚ ਪਾਈਐ, ਕਿ ਮੈਨੂੰ ਸੱਚ ਪਰਮਾਤਮਾ ਮਿਲ ਗਿਆ। ਸਰਬ ਸੁੱਖਾਂ ਕਾ ਦਾਤਾ, ਜਿਹੜਾ ਸਾਰਿਆਂ ਸੁੱਖਾਂ ਦਾ ਦਾਤਾ ਹੈ ਨਾ, ਉਹ ਮੈਨੂੰ ਮਿਲ ਗਿਆ। ਜੇ ਸਾਨੂੰ ਸਰਬ ਸੁੱਖਾਂ ਦਾ ਦਾਤਾ ਮਿਲ ਗਿਆ, ਭਾਵ ਕਿ ਮੇਰੀ ਇਸੇ 'ਚ ਮੁਕਤੀ ਹੈ, ਇਹੀ ਮੇਰਾ ਆਧਾਰ ਹੈ। ਭੁਗਤ ਖਾਣਾ ਤੇ ਜੁਗਤ ਵੀ ਇਹੀ ਹੈ ਪਰਮਾਤਮਾ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਕਹਿੰਦੇ ਆਪਣੇ ਦਾਸ ਕੋ ਭਗਤ ਦਾਨ ਦੇਵੇ। ਪਰਮਾਤਮਾ ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਇਹ ਜਿਹੜਾ ਪਰਮਾਤਮਾ ਦੇ ਨਾਮ ਦਾ ਦਾਨ ਹੈ, ਇਹ ਦੇ ਦਿੰਦਾ। ਫਿਰ ਹੋਣਾ ਕੀ ਹੈ? ਪੂਰਨ ਪੁਰਖ ਵਿਧਾਤਾ। ਉਹ ਪੂਰਨ ਪੁਰਖ ਵਿਧਾਤੇ ਦੇ ਨਾਲ ਸਾਡਾ ਮੇਲ ਹੋ ਜਾਣਾ। ਅਗਲੀ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਰਬਣੀ ਸੁਣੀਐ ਰਸਨਾ ਗਾਈਐ ਹਿਰਦੈ ਧਿਆਈਐ ਸੋਈ। ਕਹਿੰਦੇ ਜਿਹੜੀ ਇਹ ਬਾਣੀ ਹੈ ਨਾ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ, ਸਰਬਣੀ ਦਾ ਭਾਵ ਹੁੰਦਾ ਕੰਨ। ਕਹਿੰਦੇ ਕੰਨਾਂ ਦੇ ਨਾਲ ਇਹ ਬਾਣੀ ਨੂੰ ਸੁਣਨਾ ਚਾਹੀਦਾ। ਸਰਬਣੀ ਸੁਣੀਐ ਰਸਨਾ ਗਾਈਐ, ਰਸਨਾ ਕਹਿੰਦੇ ਜੀਭ ਨੂੰ, ਕਹਿੰਦੇ ਜੀਭ ਦੇ ਨਾਲ ਇਹ ਬਾਣੀ ਨੂੰ ਗਾਉਣਾ ਚਾਹੀਦਾ। ਹਿਰਦੈ ਧਿਆਈਐ ਸੋਈ, ਕਹਿੰਦੇ ਫਿਰ ਹਿਰਦੇ ਦੇ ਵਿੱਚ ਇਸ ਪਰਮਾਤਮਾ ਦੀ ਬਾਣੀ ਨੂੰ ਧਿਆ ਲਓ, ਸਾਂਭ ਕੇ ਰੱਖ ਲਓ। ਕਹਿੰਦੇ ਸਰਬਣੀ ਸੁਣੀਐ ਰਸਨਾ ਗਾਈਐ ਹਿਰਦੈ ਧਿਆਈਐ ਸੋਈ, ਕਰਨ ਕਾਰਨ ਸਮਰੱਥ ਸੁਆਮੀ ਜਾ ਤੇ ਬਿਰਥਾ ਨਾ ਕੋਈ। ਕਹਿੰਦੇ ਜਿਹੜਾ ਕਰਨ ਕਾਰਨ ਪਰਮਾਤਮਾ ਹੈ ਨਾ, ਸਮਰੱਥ, ਉਹ ਸਾਰੇ ਥਾਵਾਂ ਤੇ ਮੌਜੂਦ ਹੈ। ਸਮਰੱਥ ਸੁਆਮੀ, ਜਾ ਤੇ ਬਿਰਥਾ ਨਾ ਕੋਈ। ਕਹਿੰਦੇ ਉਹਦੇ ਤੋਂ ਬਿਨਾਂ ਹੋਰ ਕੋਈ ਹੈ ਨਹੀਂ ਇਸ ਸੰਸਾਰ 'ਚ, ਕਿਉਂਕਿ ਪਰਮਾਤਮਾ ਹਰ ਥਾਂ ਤੇ ਹੈ, ਉਹ ਹਰ ਥਾਂ ਤੇ ਮੌਜੂਦ ਹੈ, ਕਣ ਕਣ ਦੇ ਵਿੱਚ ਮੌਜੂਦ ਹੈ, ਪੱਤਿਆਂ ਦੇ ਵਿੱਚ ਮੌਜੂਦ ਹੈ, ਟਾਹਣੀਆਂ ਦੇ ਵਿੱਚ ਮੌਜੂਦ ਹੈ, ਬੱਚਿਆਂ 'ਚ, ਬਜ਼ੁਰਗਾਂ 'ਚ, ਸਿਆਣੇ 'ਚ, ਸਾਰਿਆਂ 'ਚ ਕਹਿੰਦੇ ਉਹੀ ਪਰਮਾਤਮਾ ਮੌਜੂਦ ਹੈ। ਤੇ ਉਹ ਮਿਲਦਾ ਕਿਵੇਂ ਹੈ ਜੀ? ਵੱਡਾ ਭਾਗ ਰਤਨ ਜਨਮ ਪਾਇਆ। ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਮਨੁੱਖਾ ਜੀਵਨ ਮਿਲਿਆ ਸਾਨੂੰ। ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸੱਚੇ ਪਾਤਸ਼ਾਹ, ਹੁਣ ਮੇਰੇ ਤੇ ਇਹ ਵੀ ਕਿਰਪਾ ਰੱਖਿਓ ਕਿ ਮੈਨੂੰ ਉਹ ਪਰਮਾਤਮਾ ਦਾ ਨਾਮ ਵੀ ਮਿਲ ਜੇ। ਕਿਤੇ ਇਹ ਨਾ ਹੋਵੇ ਕੱਲਾ ਸਰੀਰ ਹੀ ਮਿਲਿਆ ਹੋਵੇ। ਕੱਲੇ ਸਰੀਰ ਨੂੰ ਕੀ ਕਰਾਂਗੇ ਜੇ ਠੇਕੇ ਤੇ ਖੜੇ ਆ? ਜੇ ਗੁਰਬਾਣੀ ਸਾਡੇ ਅੰਦਰ ਨਹੀਂ ਹੈ, ਜੇ ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਕਦੇ ਜਪਿਆ ਹੀ ਨਹੀਂ, ਕਹਿੰਦੇ ਫਿਰ ਉਹ ਜਨਮ ਦਾ ਕੀ ਫਾਇਦਾ ਹੈ? ਜਨਮ ਦਾ ਵੀ ਤਾਂ ਫਾਇਦਾ ਹੈ, ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਹੁਣ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਵੀ ਕਰ ਦਿਓ। ਕਾਹਦੀ ਕਿਰਪਾ ਜੀ? ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਕਿ ਮੈਂ ਸਾਧ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦੇ ਗੁਣ ਗਾਵਾਂ ਤੇ ਉਸ ਪਰਮਾਤਮਾ ਨੂੰ, ਗੋਪਾਲ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ, ਉਹਨੂੰ ਸਿਮਰਾਂ। ਸਾਧ ਸੰਗ ਨਾਨਕ ਗੁਣ ਗਾਵੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਕਿ ਮੈਂ ਉਸ ਪਰਮਾਤਮਾ ਦੇ ਗੁਣ ਗਾਵਾਂ ਤੇ ਸਦਾ ਹੀ ਉਸ ਧਰਤੀ ਦੀ ਪਾਲਣਾ ਕਰਨ ਵਾਲੇ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਸਿਮਰਦਾ ਰਵਾਂ। ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ, ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।